ਨਗਰ ਕੌਂਸਲ ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ, ਜਿਸ ਵਿੱਚ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨ ਦੀ ਹੱਦ ਤੋਂ ਬਾਹਰ ਪਏ ਹੋਏ ਸਮਾਨ ਨੂੰ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜ਼ਬਤ ਕਰ ਲਿਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਅਧਿਕਾਰੀ ਨੇ ਦੱਸਿਆ ਕਿ ਇਹ ਸਪੈਸ਼ਲ ਡਰਾਈਵ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਰਾਜਪੁਰਾ ਦੇ ਵੱਖ-ਵੱਖ ਇਲਾਕਿਆਂ ਵਿੱਚ ਚਲਾਈ ਗਈ, ਜਿੱਥੇ ਦੁਕਾਨਾਂ ਦੀ ਹੱਦ ਤੋਂ ਬਾਹਰ ਪਏ ਹੋਏ ਸਮਾਨ ਨੂੰ ਜ਼ਬਤ ਕਰ ਲਿਆ ਗਿਆ ਹੈ।
ਤੁਸੀਂ ਦੇਖ ਰਹੇ ਹੋ PTA NEWS 24। ਅਸੀਂ ਇਸ ਵਕਤ ਰਾਜਪੁਰਾ ਦੀ ਗੁਰਦੁਆਰਾ ਰੋਡ ਤੇ ਮੌਜੂਦ ਹੈ, ਸਿੰਘ ਸਭਾ ਗੁਰਦੁਆਰਾ ਰੋਡ ਤੇ ਮੌਜੂਦ ਹੈ, ਜਿੱਥੇ ਕਿ ਨਗਰ ਕੌਂਸਲ ਵੱਲੋਂ ਜਿਹੜੀ ਹੈ ਦੁਕਾਨਦਾਰਾਂ ਵੱਲੋਂ ਜਿਹੜੀ ਨਜਾਇਜ਼ ਉਸਾਰੀਆਂ ਕੀਤੀ ਜਾਂਦੀ ਨੇ, ਬਾਹਰ ਸਮਾਨ ਰੱਖਿਆ ਜਾਂਦਾ ਹੈ ਨਜਾਇਜ਼ ਤੌਰ ਤੇ, ਉਹ ਸਮਾਨ ਜਿਹੜਾ ਹੈ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਿਹੜਾ ਹੈ ਅੱਜ ਚੱਕਿਆ ਜਾ ਰਿਹਾ ਹੈ। ਹੈਰਾਨਗੀ ਦੀ ਗੱਲ ਇਹ ਹੈ ਵੀ ਜਿਹੜਾ ਸਮਾਨ ਅੱਜ ਚੱਕਿਆ ਜਾ ਰਿਹਾ, ਅੱਜ ਤੋਂ ਨਹੀਂ ਚੱਕਿਆ ਜਾ ਰਿਹਾ, ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈ ਨਗਰ ਕੌਂਸਲ ਵੱਲੋਂ ਜਿਹੜੀ ਹੈ ਹਦਾਇਤਾਂ ਦਿੱਤੀ ਜਾਂਦੀਆਂ ਦੁਕਾਨਦਾਰਾਂ ਨੂੰ, ਫਿਰ ਵੀ ਜਿਹੜੇ ਦੁਕਾਨਦਾਰ ਹੈ ਸਮਾਨ ਬਾਹਰ ਆਪਣਾ ਨਹੀਂ ਰੱਖਣੋਂ ਹਟਦੇ, ਉਹ ਇਸ ਤਰ੍ਹਾਂ ਹੀ ਲਗਾਤਾਰ ਰੱਖਦੇ ਰਹਿੰਦੇ ਨੇ। ਤੇ ਅੱਜ ਫਿਰ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਿਹੜਾ ਹੈ ਸਮਾਨ ਚੱਕ ਕੇ ਲੈ ਜਾਇਆ ਜਾ ਰਿਹਾ ਹੈ ਤੇ ਇਹ ਜਿਹੜਾ ਸਮਾਨ ਹੈ, ਸਮਾਨ ਜ਼ਬਤ ਵੀ ਕੀਤਾ ਜਾਏਗਾ ਤੇ ਕਈਆਂ ਸਮਾਨ ਜਿਹੜਾ ਹੈ ਉਹ ਜੁਰਮਾਨਾ ਭਰ ਕੇ ਵਾਪਸ ਵੀ ਦਿੱਤਾ ਜਾਏਗਾ। ਇਸ ਸੰਬੰਧੀ ਗੱਲਬਾਤ ਕਰਾਂਗੇ, ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਆਖਿਰ ਜਿਹੜਾ ਉਹਨਾਂ ਵੱਲੋਂ ਅੱਜ ਚੁਕਤਾਈ ਕੀਤੀ ਜਾ ਰਹੀ ਹੈ, ਇਹ ਅੱਜ ਹੀ ਕੀਤੀ ਜਾਏਗੀ ਕਿ ਅੱਗੇ ਵੀ ਲਗਾਤਾਰ ਜਾਰੀ ਰਹੇਗੀ। ਗੱਲਬਾਤ ਕਰਾਂਗੇ, ਤੁਹਾਨੂੰ ਅੱਗੇ ਮਿਲਾਉਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਸ਼੍ਰੀਮਾਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰਦਾ ਸਾਰੇ ਦੁਕਾਨਦਾਰਾਂ ਨੂੰ, ਜਿੱਥੇ ਤੱਕ ਦੀ ਤੁਹਾਡੀ ਹਦੂਦ ਹੈ, ਉੱਥੇ ਤੱਕ ਆਪਣਾ ਸਮਾਨ ਰੱਖਣ। ਪਰੰਤੂ ਤੁਸੀਂ ਆਪ ਵੀ ਦੇਖ ਸਕਦੇ ਹੋ, ਮਾਰਕੀਟ ਦੇ ਵਿੱਚ ਜਿੱਥੇ ਛੋਟੀ ਛੋਟੀ ਗਲੀਆਂ ਨੇ ਤੇ ਦੁਕਾਨਦਾਰ ਨਜਾਇਜ਼ 5 ਤੋਂ 10 ਫੁੱਟ ਤੱਕ ਦਾ ਬਾਹਰ ਨਜਾਇਜ਼ ਕਬਜ਼ਾ ਕਰਕੇ ਆਪਣਾ ਸਮਾਨ ਰੱਖ ਲੈਂਦੇ ਹਨ, ਤਾਂ ਜੋ ਜਿਹੜੀ ਆਮ ਇਹ ਪਬਲਿਕ ਆ ਜਾ ਰਹੀ ਹੈ, ਇਹਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੇ ਕੋਲ ਰਿਟਨ 'ਚ ਸ਼ਿਕਾਇਤਾਂ ਵੀ ਆਉਂਦੀਆਂ, ਜਿਨ੍ਹਾਂ ਦਾ ਹੱਲ ਕਰਨ ਲਈ ਅਸੀਂ ਮੌਕੇ ਤੇ ਆ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਸਮਾਨ ਅੰਦਰ ਰੱਖ ਲਓ, ਪਰੰਤੂ ਮੁੜ ਦੁਬਾਰੇ ਇਹਨਾਂ ਵੱਲੋਂ ਜੇਕਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਨਗਰ ਕੌਂਸਲ ਰਾਜਪੁਰਾ ਦਫ਼ਤਰ ਵੱਲੋਂ, ਉੱਚ ਅਧਿਕਾਰੀਆਂ ਵੱਲੋਂ ਜੋ ਵੀ ਸਾਨੂੰ ਹਦਾਇਤਾਂ ਕੀਤੀ ਜਾਂਦੀ ਹੈ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ।
ਅੱਜ ਇਹ ਕੋਈ ਸਪੈਸ਼ਲ ਡਰਾਈਵ ਚੱਲ ਰਹੀ ਹੈ ਜਾਂ ਰੈਗੂਲਰ ਹੀ ਚੱਲ ਰਹੀ ਹੈ?
ਇਹ ਸਾਡੀ ਡੇਲੀ ਰੂਟੀਨ ਦਾ ਵਰਕ ਹੈ। ਹਾਂਜੀ, ਜਿਹੜਾ
ਅੱਜ ਕਿਹੜੀ ਰੋਡ ਤੇ ਕਰ ਰਹੇ ਹੋ ਸਰ?
ਜੀ, ਅਸੀਂ ਇਹ ਆਪਣਾ ਗਗਨ ਚੌਂਕ ਤੋਂ ਲੈ ਕੇ ਆਪਣਾ ਲਿਬਰਟੀ ਚੌਂਕ ਹੈ, ਇਹ ਸਾਰਾ ਜਿਹੜਾ ਹੈ ਰੂਟ ਹੈ ਅਸੀਂ ਕਵਰ ਕਰ ਰਹੇ। ਇਨ ਬਿਟਵੀਨ ਦੁਰਗਾ ਮੰਦਰ ਰੋਡ ਤੇ ਆਪਣਾ ਏਪੀ ਜੈਨ ਹਸਪੀਟਲ, ਇਹ ਵੀ ਇਹਦੇ ਵਿੱਚ ਆ ਰਹੇ ਹਾਂ, ਅਸੀਂ ਸਾਰੇ ਹੀ ਕਵਰ ਕਰ ਰਹੇ ਹਾਂ ਜੀ।
ਸਰ, ਕਾਰਨ ਕੀ ਹੈ? ਨਗਰ ਕੌਂਸਲ ਪਿਛਲੇ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਕਰਦੀ ਹੈ, ਸਮਾਨ ਚੱਕ ਕੇ ਲੈ ਜਾਂਦੀ ਹੈ, ਦੁਕਾਨਦਾਰ ਫਿਰ ਨਹੀਂ ਹਟਦੇ, ਫਿਰ ਉਸ ਤਰ੍ਹਾਂ ਹੀ ਆਪਣਾ ਸਮਾਨ ਬਾਹਰ ਰੱਖਦੇ ਨੇ। ਕੀ ਕਾਰਨ ਸਮਝਦੇ ਹੋ?
ਜੀ ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਰੇ ਕੁਝ ਰੇਹੜੀ ਫੜੀਆਂ ਵਾਲੇ ਆ, ਜਿਹੜੇ ਸਟਰੀਟ ਵੈਂਡਰਸ ਨੇ, ਜਿਹੜੇ ਕਿ ਪਟਿਆਲਾ ਰੋਡ ਤੁਸੀਂ ਦੇਖ ਸਕਦੇ ਹੋ, ਆਪਣੀ ਰੇਹੜੀਆਂ ਖੜਾ ਲੈਂਦੇ ਔਨ ਰੋਡ।
ਜਿਨ੍ਹਾਂ ਕਾਰਨ ਟ੍ਰੈਫਿਕ ਨੂੰ ਕਾਫੀ ਸਮੱਸਿਆ ਆ ਰਹੀ ਹੈ। ਤਾਂ ਅਸੀਂ ਬਾਰ-ਬਾਰ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਮੌਕੇ ਤੇ ਆਪਣੀ ਇੱਕ ਪਾਸੇ ਆਪਣੀ ਰੇਹੜੀ ਨਾ ਖੜਾਓ, ਤਾਂ ਜੋ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਤੁਸੀਂ ਆਪਣਾ ਗਲੀਆਂ 'ਚ, ਕਲੋਨੀਆਂ 'ਚ ਆਪਣਾ ਤੁਰਦੇ ਫਿਰਦੇ ਰਹਿ ਕੇ ਆਪਣਾ ਜੋ ਬਿਜ਼ਨਸ ਹੈ ਉਹਨੂੰ ਕੰਟੀਨਿਊ ਰੱਖੋ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ, ਇਹ ਜੋ ਨਜਾਇਜ਼ ਐਨਕਰੋਚਮੈਂਟ ਹੋਈ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਰ, ਉਰੇ ਅਸੀਂ ਜੇਕਰ ਤੁਸੀਂ ਦੁਕਾਨਦਾਰਾਂ ਵੱਲੋਂ ਜਾਓਗੇ ਤਾਂ ਉਹਨਾਂ ਦਾ ਪੱਖ ਰੱਖੋਗੇ ਤਾਂ ਦੁਕਾਨਦਾਰ ਕਹਿ ਰਹੇ ਆ ਅਸੀਂ ਵੀ ਆਰ ਸੈਟੀਸਫਾਈ, ਸਾਨੂੰ ਵੀ ਠੀਕ ਲੱਗਦਾ ਹੈ ਕਿ ਜੇਕਰ ਅਸੀਂ ਆਪਣੀ ਹੱਦ ਦੇ ਵਿੱਚ ਰਹਿ ਕੇ ਆਪਣੀ ਦੁਕਾਨਦਾਰੀ ਕਰੀਏ। ਪਰੰਤੂ ਕੁਝ ਇੱਕ ਦੋ ਇਹੋ ਜਿਹੇ ਦੁਕਾਨਦਾਰ ਹੈਗੇ ਹੈ ਜਿਹੜੇ ਕਿ ਨਜਾਇਜ਼ ਬਾਹਰ ਰੱਖ ਲੈਂਦੇ ਆ, ਜਿਨ੍ਹਾਂ ਕਰਕੇ ਨਾਲ ਵਾਲਿਆਂ ਦਾ ਜਿਹੜਾ ਹੈ ਉਹ ਕਵਰ ਹੋ ਜਾਂਦਾ, ਪਰਦੇ 'ਚ ਹੋ ਜਾਂਦੀ ਹੈ, ਉਹਨਾਂ ਨੂੰ ਵੀ ਫਿਰ ਮੁੜ ਦੁਬਾਰੇ ਬਾਹਰ ਰੱਖਣਾ ਪੈਂਦਾ ਹੈ।
ਸਰ, ਜਿਨ੍ਹਾਂ ਦਾ ਸਮਾਨ ਚੱਕਿਆ ਜਾਂਦਾ ਉਹਨਾਂ ਖਿਲਾਫ ਕੋਈ ਕਾਰਵਾਈ, ਜੇ ਸਮਾਨ ਤੁਸੀਂ ਲੈ ਜਾਂਦੇ, ਜ਼ਬਤ ਕਰ ਲੈਂਦੇ ਹੋ, ਕੀ ਕਾਰਵਾਈ ਹੁੰਦੀ ਹੈ?
ਜੀ ਸਰ, ਜਿਹੜੇ ਸਾਡੇ ਉੱਚ ਅਧਿਕਾਰੀ ਹੈ ਉਹਨਾਂ ਦੀ ਜਿਹੜੀ ਬਣਦੀ ਫੀਸ ਹੈ, ਚਲਾਨ ਫੀਸ ਹੈ, ਉਹਨਾਂ ਤੋਂ ਭਰਵਾਈ ਜਾਂਦੀ ਹੈ। ਤਾਂ ਇਨ ਫਿਊਚਰ ਉਹਨਾਂ ਤੋਂ ਰਿਟਨ 'ਚ ਅਸੀਂ ਇੱਕ ਘੋਸ਼ਣਾ ਪੱਤਰ ਵੀ ਲੈਂਦੇ ਹਾਂ, ਜੇਕਰ ਤੁਸੀਂ ਬਾਹਰ ਰੱਖੋਗੇ ਤਾਂ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਇਹ ਤੁਹਾਡਾ ਜਿਹੜਾ ਸਮਾਨ ਹੈ ਇਹ ਵਾਪਸ ਨਹੀਂ ਦਿੱਤਾ ਜਾਵੇਗਾ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।